ਸੋ ਅਗਲੀ ਖਬਰ ਦਾ ਰੁਖ ਕਰਦੇ ਹਾਂ। ਨਵਾਂ ਸ਼ਹਿਰ ਦੇ ਵਿੱਚ ਚੌਦਾਂ ਸਾਲਾ ਅ, ਬੱਚਾ ਜਿਹੜਾ ਤਿੰਨ ਦਿਨਾਂ ਤੋਂ ਲਾਪਤਾ ਹੈ ਔਰ ਘਰੋਂ ਸਮਾਨ ਲੈਣ ਗਿਆ ਪਰ ਨਹੀਂ ਪਰਤਿਆ ਵਾਪਸ। ਲਾਪਤਾ ਹੋਇਆ ਲੱਕੀ ਅੱਠਵੀਂ ਜਮਾਤ ਦਾ ਦੱਸਿਆ ਜਾ ਰਿਹਾ ਹੈ ਵਿਦਿਆਰਥੀ ਔਰ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ। ਬੱਚੇ ਦੀ ਭਾਲ ਜਾਰੀ ਹੈ। ਨਵਾਂ ਸ਼ਹਿਰ ਦੇ ਪਿੰਡ ਐਮਾ ਚਾਹਲ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਨਵਾਂ ਸ਼ਹਿਰ ਦੇ ਵਿੱਚ ਚੌਦਾਂ ਸਾਲਾਂ ਦਾ ਬੱਚਾ ਤਿੰਨ ਦਿਨ ਤੋਂ ਲਾਪਤਾ ਹੈ। ਲਾਪਤਾ ਹੋਇਆ ਲੱਕੀ ਜਿਹੜਾ ਹੈ ਉਹ ਅੱਠਵੀਂ ਜਮਾਤ ਦਾ ਵਿਦਿਆਰਥੀ ਹੈ। ਸੋ ਨਵਾਂ ਸ਼ਹਿਰ ਦੇ ਵਿੱਚ ਚੌਦਾਂ ਸਾਲਾਂ ਦਾ ਬੱਚਾ ਤਿੰਨ ਦਿਨਾਂ ਤੋਂ ਲਾਪਤਾ ਹੈ ਔਰ ਅੱਠਵੀਂ ਜਮਾਤ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ। ਵਿਦਿਆ ਇਸ ਬੱਚੇ ਦਾ ਨਾਮ ਲੱਕੀ ਦੱਸਿਆ ਜਾ ਰਿਹਾ ਹੈ। ਘਰੋਂ ਸਮਾਨ ਲੈਣ ਗਿਆ ਸੀ ਪਰ ਵਾਪਸ ਨਹੀਂ ਪਰਤਿਆ।
ਅਸੀਂ ਖੜ੍ਹੇ ਹਾਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਪਿੰਡ ਐਮਾ ਚਾਹਲ ਵਿਖੇ, ਜਿੱਥੋਂ ਦੇ ਇੱਕ ਪ੍ਰਵਾਸੀ ਮਜ਼ਦੂਰ ਨੇ ਇਸ ਪਿੰਡ ਦੇ ਵਿੱਚ ਇੱਕ ਕਿਸਾਨ ਦੇ ਡੇਰੇ ਦੇ ਉੱਤੇ ਰਹਿੰਦੇ ਆ। ਉਹਨਾਂ ਦਾ ਬੇਟਾ ਜੋ ਇੱਕ ਇੰਟਰਨੈਟ ਦੇ ਉੱਤੇ ਗੇਮ ਖੇਡਣ ਲੱਗਾ, ਉਹ ਗੇਮ ਖੇਡਦੇ ਖੇਡਦੇ ਨੇ ਛੱਬੀ ਸਤਾਈ ਹਜ਼ਾਰ ਰੁਪਈਆ ਖਰਾਬ ਕਰ ਦਿੱਤਾ। ਉਸ ਤੋਂ ਬਾਅਦ ਘਰਦਿਆਂ ਨੂੰ ਉਹਨੇ ਦੱਸਿਆ ਨਹੀਂ, ਡਰਦਾ ਮਾਰਾ ਘਰੋਂ ਚਲੇ ਗਿਆ। ਕਿਸ ਤਰੀਕੇ ਦੇ ਨਾਲ ਤੁਹਾਨੂੰ ਪਹਿਲਾਂ ਪਤਾ ਲੱਗਾ ਕਿ ਮੁੰਡਾ ਗੇਮ ਖੇਡਦਾ?
ਇਹ ਤਾਂ ਕਾਕੇ ਤੇ ਨਹੀਂ ਪਤਾ ਲੱਗਿਆ ਜਿੱਦਣ ਗਿਆ ਕਾਕੇ, ਜਦ ਇਹਨਾਂ ਨੇ ਦੇਖਿਆ ਜੀ ਕਿ ਤੇ ਪੈਸੇ ਉੜ ਗਏ ਮੁੰਡੇ ਨੇ ਬੜੇ ਨੇ ਪੇ ਡੈਡੀ ਪੈਸੇ ਖਾਤੇ 'ਚ ਮੈਂ ਜਾਲ ਪਟਾਉਣ ਜਾਣਾ ਜੀ ਬਲਾਚੌਰ। ਤਾਂ ਮੈਂ ਕਿਹਾ ਬੈਂਕ ਦੀ ਕਾਪੀ ਕੱਢ ਕੇ ਦੇ ਦੇ। ਉਹਨੇ ਦੂਈ ਦੁੱਧ ਵਾਲੀ ਕਾਪੀ ਦਿੱਤੀ ਹੈ, ਇਹ ਕਾਪੀ ਨਹੀਂ ਦਿੱਤੀ ਮੈਨੂੰ ਕੱਢ ਕੇ। ਮੁੜ ਕੇ ਉਹ ਕਹਿੰਦਾ ਕੋਈ ਨਹੀਂ ਡੈਡੀ ਜੀ, ਕਹੇ ਪੈਸੇ ਕਾਕੇ ਇਹ 'ਚ ਨਹੀਂ ਕਢਾਓ, ਦੂਏ ਬੈਂਕ 'ਚੋਂ ਕਢਾਓ ਤੁਸੀਂ ਦੁੱਧ ਵਾਲੀ ਕਾਪੀ 'ਤੇ। ਫਿਰ ਮੈਂ ਕਿਹਾ ਉਹ ਦੂਈ ਕਾਪੀ ਵੀ ਦੇ ਦੇ, ਉਹਨੇ ਦੂਈ ਕਾਪੀ ਦੇ ਦਿੱਤੀ। ਹੁਣ ਮੈਂ ਤਿੰਨ ਚਾਰ ਵਜੇ ਇੱਥੇ ਤੇ ਬਲਾਚੌਰ 'ਤੇ ਆਇਆ ਜਾਲ ਪਟਾ ਕੇ। ਨਿਆਣੇ ਕਹਿੰਦੇ ਵੀ ਉਹ ਉੱਥੇ ਹੈ ਨਹੀਂ ਜੀ। ਤਾਂ ਇੱਥੇ ਸਾਰੇ ਲੱਭਿਆ ਤਾਂ ਇੱਕ ਬੰਦੇ ਨੇ ਮੰਡ ਦਾ ਹੀ ਉਹ ਮੁੰਡਾ, ਉਹਨੇ ਹੈੱਡ ਪਰ ਦੇਖਿਆ ਤਾਂ ਉਹ ਕਹਿੰਦਾ ਜਦ ਮੈਂ ਰੋਇਆ ਤਾਂ ਉਹ ਆ ਗਿਆ ਕਿ ਕਿਆ ਗੱਲ ਹੈ? ਮੈਂ ਕਿਹਾ ਇੱਦਾਂ ਦਾ ਕਰਕੇ ਮੁੰਡਾ ਨਹੀਂ ਮਿਲਿਆ ਮੇਰਾ। ਉਹ ਕਹਿੰਦਾ ਹੈੱਡ ਪਰ ਦੇਖਿਆ ਮੈਂ ਦੋ ਕੁ ਵਜੇ। ਉਹਦੇ ਬਾਅਦ 'ਚ ਅਸੀਂ ਸ਼ਾਮ ਨੂੰ ਛੇ ਕੁ ਵਜੇ ਗਏ, ਲੱਭਿਆ ਨਹੀਂ ਕਿਤੇ ਵੀ, ਸਾਰੇ ਲੱਭਿਆ ਕਾਕੇ ਰੋਪੜ ਬਲਾਚੌਰ ਸਾਰੇ ਹੀ ਨਹੀਂ ਲੱਭਿਆ ਨਹੀਂ। ਫਿਰ ਕਾਕੇ ਕੱਲ੍ਹ ਪੁੱਜਿਆ ਬਾਰਾਂ ਕੁ ਵਜੇ ਯੂਪੀ ਪੁੱਜ ਗਿਆ ਪਿੰਡ ਸਾਡੇ।
ਤੁਸੀਂ ਉਹਦੇ ਮੰਮਾ ਆ, ਤੁਸੀਂ ਕਦੀ ਦੇਖਿਆ ਨਹੀਂ ਮੋਬਾਈਲ ਦੇ ਉੱਤੇ ਉਹਨੂੰ ਗੇਮ ਖੇਡਦੇ?
ਨਹੀਂ, ਮੈਂ ਨਹੀਂ ਦੇਖਿਆ, ਨਹੀਂ ਮੈਂ ਕਦੇ ਨਾ ਦੇਖਿਆ ਇਹਨਾਂ ਨਾ ਮੈਂ ਦੇਖਿਆ ਕਦੇ ਇੱਦਾਂ ਨਹੀਂ ਕਿਹਾ ਕਿ ਮੈਂ ਕਿਆ ਕਰਦੇ ਨਿਆਣੇ, ਕਿਆ ਨਹੀਂ ਕਰਦੇ ਹੈ। ਇਹ ਮੈਂ ਕਦੇ ਪੁੱਛਣ ਦੀ ਲੋੜ ਨਹੀਂ ਕਰੀ। ਮੈਂ ਸਾਜਰੇ ਚਾ ਕੰਮ ਚੱਲ ਜਾਂਦੀ ਤੀ, ਸ਼ਾਮ ਨੂੰ ਆਉਣਾ ਮੁੜ ਕੇ ਬਸ।
ਹੁਣ ਕਿੰਨੇ ਕੁ ਪੈਸੇ ਖਰਾਬ ਹੋ ਗਏ?
ਖਰਾਬ ਹੋਏ ਸਤਾਈ ਹਜ਼ਾਰ ਸਾਰਾ।
ਕਿਹੜੀ ਗੇਮ ਖੇਡਦਾ ਸੀ?
ਉਹ ਜੀ ਅਸੀਂ ਦੋ ਗੇਮਾਂ ਖੇਡਦੇ ਸੀਗੇ, ਇੱਕ ਸੀਗੀ ਵਿੰਜੋ ਜੀ, ਇੱਕ ਸੀਗੀ ਰਸ਼ ਲੂਡੋ ਜੀ।
ਤੁਸੀਂ ਵੀ ਨਾਲ ਖੇਡਦੇ ਸੀ?
ਹਾਂਜੀ, ਮੈਂ ਇੰਨੀ ਨਹੀਂ ਖੇਡਦਾ ਸੀ ਜਿੰਨੀ ਉਹ ਖੇਡਦਾ ਸੀਗਾ, ਮੈਂ ਕਦੇ ਕਦੇ ਲਾ ਲੈਂਦਾ ਸੀਗਾ ਮੈਚ ਜੀ।
ਤੇ ਤੁਹਾਨੂੰ ਇਹ ਪਤਾ ਸੀ ਕਿ ਉਹ ਪੈਸੇ ਵੀ ਲਾਉਂਦਾ?
ਨਹੀਂ ਜੀ, ਉਹ ਜੀ ਇੱਦਾਂ ਕਹਿੰਦਾ ਸੀਗਾ ਜੀ ਪੇਟੀਐਮ ਪਰ ਕੋਈ ਜੇ ਕੇ I D ਪਰ ਜਾਂਦੇ ਰਹਿੰਦੇ ਪੈਸੇ, ਵੀ ਬੈਂਕ 'ਚ ਨਹੀਂ ਜਾਂਦੇ ਉਹ, ਵੀ ਇੱਦਾਂ ਦੱਸਦਾ ਨਹੀਂ ਸੀਗਾ ਵੀ ਬੈਂਕ 'ਚ ਜਾਂਦੇ ਕਿ 'ਚ ਜਾਂਦੇ।
ਤੁਹਾਨੂੰ ਪਤਾ ਸੀ ਕਿ ਨਹੀਂ?
ਨਹੀਂ, ਮੈਨੂੰ ਇੰਨਾ ਇੰਨਾ ਜ਼ਿਆਦਾ ਨਹੀਂ ਪਤਾ ਸੀਗਾ ਵੀ ਬੈਂਕ ਜਾਂਦੇ ਕਿ 'ਚ ਜਾਂਦੇ, ਮੈਨੂੰ ਇਹ ਨਹੀਂ ਪਤਾ ਸੀਗਾ।
ਨਹੀਂ, ਤੁਹਾਨੂੰ ਇਸ ਗੱਲ ਦਾ ਪਤਾ ਸੀ ਕਿ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਉੱਡਦੇ ਆ?
ਨਹੀਂ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਜੀ। ਹੁਣ ਮੈਨੂੰ ਜਿੱਦਣ ਉਹ ਗਿਆ ਹੈ ਨਾ ਜੀ, ਉਹ ਉੱਦਣ ਪਤਾ ਲੱਗਿਆ ਜੀ ਮੈਨੂੰ ਤਾਂ।
ਹੋ ਗਿਆ।